ਸਰਬੱਤ ਸੰਗਤ ਨੇ ਗੁਰਮੁਖ ਪਿਆਰਿਆਂ ਦੇ ਪਾਸੋਂ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 57 ਸ਼ਲੋਕ, ਬੈਰਾਗਮਈ ਸ਼ਲੋਕ ਸ਼ਰਵਣ ਕੀਤੇ ਹੈ। ਉਪਰੰਤ ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਇੰਦਾ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਤੇ ਬਾਣੀ ਵਿੱਚ ਕਿੰਨੇ ਪ੍ਰਵਾਨ ਪੜ੍ਹਿਓ ਸਤਿਗੁਰਾਂ ਦੀ ਕੀਰਤੀ ਕਰਨ ਦੇ। ਸੋ ਆਓ ਕੁਝ ਕੁ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੀਵਨ ਬਾਰੇ ਕੁਝ ਕੁ ਟੂਕ ਮਾਤਰ ਆਪਾਂ ਵਿਚਾਰਾਂ ਕਰਨੀ, ਉਪਰੰਤ ਇਸੇ ਤਰ੍ਹਾਂ ਸ਼ਬਦ ਕੀਰਤਨ ਆਪਾਂ ਆਰੰਭ ਕਰਨਾ ਹੈ। ਤਕਰੀਬਨ 10 ਕੁ ਵੱਜ ਕੇ 5-10 ਮਿੰਟ 'ਤੇ ਆਪਾਂ ਸਮਾਪਤੀ ਕਰ ਦੇਣੀ ਹੈ। ਸੋ ਜਿੰਨਾ ਵੀ ਸਮਾਂ ਆਪਣੇ ਕੋਲੇ ਪ੍ਰਬੰਧਕਾਂ ਵੱਲੋਂ ਮਿਲਿਆ, ਆਓ ਮਿਲੇ ਹੋਏ ਸਮੇਂ ਨੂੰ ਆਪਾਂ ਸਫਲਾ ਕਰੀਏ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਫਤਿਹ ਦੀ ਪਾਈਏ ਸਾਂਝ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪੰਜ ਪਿਆਲੇ ਪੰਜ ਪੀਰ ਸਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਦੇਖੋ ਇੰਨੇ ਸਤਿਗੁਰਾਂ ਦੇ ਵਿੱਚ ਗੁਣ। ਅੰਮ੍ਰਿਤਸਰ ਦੇ ਵਿੱਚ ਗੁਰੂ ਦੀ ਵਡਾਲੀ ਵਿਖੇ ਸਤਿਕਾਰਯੋਗ ਮਾਤਾ ਗੰਗਾ ਜੀ ਦੀ ਕੁੱਖੋਂ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਤ, ਇਹਨਾਂ ਦੇ ਗ੍ਰਹਿ ਵਿਖੇ ਪਾਤਸ਼ਾਹ ਜੀ ਨੇ ਪ੍ਰਕਾਸ਼ ਲਿਆ, ਪ੍ਰਕਾਸ਼ ਹੋਇਆ। ਸੋ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਬੰਦੀ ਛੋੜ ਦਾਤਾ, ਮੀਰੀ ਪੀਰੀ ਦੇ ਮਾਲਕ, ਹਾਂਜੀ, ਕਿੰਨੇ ਨਾਵਾਂ ਦੇ ਨਾਲ ਅਸੀਂ ਇਤਿਹਾਸ ਦੇ ਵਿੱਚ ਸਰਵਣ ਕਰਿਆ, ਜਾਣਿਆ ਜਾਂਦਾ ਹੈ। ਹੁਣ ਜਦੋਂ ਪਾਤਸ਼ਾਹ ਜੀ ਨੇ ਗੁਰੂ ਕੀ ਵਡਾਲੀ ਵਿਖੇ ਪ੍ਰਕਾਸ਼ ਹੋਇਆ ਤੇ ਚਾਰੇ ਪਾਸੇ ਖੁਸ਼ੀਆਂ ਹੋਈਆਂ, ਕਿਉਂਕਿ 5 ਸਾਲਾਂ ਬਾਅਦ ਮਾਤਾ ਗੰਗਾ ਜੀ ਦੇ ਘਰ ਗੁਰੂ ਅਰਜਨ ਸਾਹਿਬ ਦੀ ਵੱਲੋਂ ਬਾਬਾ ਬੁੱਢਾ ਜੀ ਤੋਂ ਸੰਗਤ ਦੇ ਵਿੱਚ ਅਰਦਾਸ ਕਰਾਈ ਗਈ। ਧਿਆਨ ਰੱਖਿਓ, ਇਸ ਤੋਂ ਅਸੀਂ ਵੀ ਸਿੱਖਿਆ ਲੈਣੀ ਹੁੰਦੀ ਹੈ। ਕੋਈ ਵੀ ਦਾਤ ਹੈ, ਕੁਝ ਵੀ ਚਾਹੀਦਾ ਹੈ ਤੇ ਕਿੱਥੇ ਆਉਣਾ ਸੀ? ਗੁਰੂ ਦੇ ਕੋਲੇ ਆਉਣਾ ਹੈ ਤੇ ਗੁਰੂ ਦੇ ਵਜ਼ੀਰ ਕੋਲੋਂ ਅਰਦਾਸ ਕਰਾਉਣੀ ਹੈ ਸੰਗਤਾਂ ਦੇ ਵਿੱਚ, ਸੰਗਤੀ ਰੂਪ ਦੇ ਵਿੱਚ।
ਤੋ ਬਾਬਾ ਬੁੱਢਾ ਜੀ ਨੇ ਅਰਦਾਸ ਕੀਤੀ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਸਤਿਕਾਰ ਦਿੱਤਾ ਗ੍ਰੰਥੀ ਸਾਹਿਬਾਨ ਹੋਣ ਵਾਸਤੇ, ਤੇ ਸੰਗਤਾਂ ਦੇ ਵਿੱਚ ਅਰਦਾਸ ਕੀਤੀ ਗਈ ਤੇ ਸ੍ਰੀ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਹੁਣ ਜੇ ਆਪਾਂ ਦੇਖੀਏ, ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਿਤਾ ਜੀ ਗੁਰੂ, ਅੱਗੇ ਸੁਪੁੱਤਰ ਵੀ ਗੁਰੂ, ਅੱਗੇ ਪੋਤਾ ਵੀ ਗੁਰੂ, ਅੱਗੇ ਪੜਪੋਤਾ ਵੀ ਗੁਰੂ। ਧਿਆਨ ਰੱਖਿਓ, ਪਿਤਾ ਵੀ ਗੁਰੂ, ਅੱਗੇ ਪੁੱਤਰ ਵੀ ਗੁਰੂ, ਤੇ ਪੋਤਾ ਵੀ ਗੁਰੂ, ਤੇ ਪੜਪੋਤਾ ਵੀ ਗੁਰੂ। ਧਿਆਨ ਰੱਖਿਓ। ਹੁਣ ਧਿਆਨ ਰੱਖਿਓ, ਪਾਤਸ਼ਾਹ ਜੀ ਦਾ ਪਿਤਾ ਜੀ ਗੁਰੂ ਅਰਜਨ ਸਾਹਿਬ ਜੀ, ਉਹਨਾਂ ਦੇ ਸੁਪੁੱਤਰ ਗੁਰੂ ਤੇਗ ਬਹਾਦਰ ਜੀ। ਪੰਜ ਸੁਪੁੱਤਰ ਨੇ, ਧਿਆਨ ਰੱਖਿਓ। ਪਹਿਲਾ ਬਾਬਾ ਗੁਰਦਿੱਤਾ ਜੀ, ਦੂਜੇ ਸੂਰਜਮੱਲ ਜੀ, ਤੀਜੇ ਬਾਬਾ ਅਨੀ ਰਾਏ ਜੀ, ਫਿਰ ਅਟਲ ਰਾਏ ਜੀ, ਤੇ ਪੰਜਵੇਂ ਸੁਪੁੱਤਰ ਗੁਰੂ ਅਰਜਨ ਸਾਹਿਬ ਜੀ। ਛੋਟੇ, ਸਾਰਿਆਂ ਨਾਲੋਂ ਛੋਟੇ ਸੁਪੁੱਤਰ ਗੁਰੂ ਅਰਜਨ ਸਾਹਿਬ ਜੀ ਹੋਏ ਨੇ। ਤੇ ਇੱਕ ਬੀਬੀ ਬੀਰੋ ਉਹਨਾਂ ਦੀ ਸੁਪੁੱਤਰੀ। ਸੋ ਇਹ ਉਹਨਾਂ ਦਾ ਪਰਿਵਾਰ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਦੇਖੋ ਵਿਚਾਰ ਹੈ, ਸੁਪੁੱਤਰ ਤਾਂ ਪੰਜ ਨੇ, ਪਰ ਅੱਗੇ ਜਾ ਕੇ ਜਿਹੜੀ ਗੱਦੀ ਮਿਲਦੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਮਿਲਦੀ ਹੈ। ਉਹ ਆਪ ਜੀ ਨੇ ਪਹਿਲਾਂ ਵਿਚਾਰਾਂ ਸਰਵਣ ਕੀਤੀਆਂ ਨੇ। ਪਾਤਸ਼ਾਹ ਜੀ ਨੇ ਚਾਰ ਜੰਗਾਂ ਲੜੀਆਂ ਨੇ। ਆਪਾਂ ਟੂਕ ਮਾਤਰ ਜੋ ਕੁਝ ਉਹਨਾਂ ਨੇ ਸਾਡੇ ਸਾਹਮਣੇ। ਪਹਿਲੀ ਜਿਹੜੀ ਜੰਗ ਹੈ ਉਹ ਅੰਮ੍ਰਿਤਸਰ ਦੀ ਜੰਗ, ਦੂਸਰੀ ਜੰਗ ਹਰਗੋਬਿੰਦਪੁਰ ਗੁਰਦਾਸਪੁਰ ਦੇ ਵਿੱਚ, ਤੀਸਰੀ ਜੰਗ ਗੁਰੂਸਰ ਮਹਾਰਾਜ ਬਠਿੰਡਾ ਜੋ ਇੱਥੇ ਲੜੀ ਗਈ ਹੈ। ਇਸ ਸਥਾਨ ਤੇ ਪਾਤਸ਼ਾਹ ਜੀ ਠਹਿਰੇ ਨੇ ਕੁਝ ਦਿਨ। ਆਹ ਇਤਿਹਾਸ ਬਾਹਰ ਲਿਖਿਆ ਹੋਇਆ, ਤੁਸੀਂ ਪੜ੍ਹਿਓ ਜਾ ਕੇ। ਇਹ ਤੀਸਰੀ ਜੰਗ ਸੀ। ਚੌਥੀ ਜੰਗ ਕਰਤਾਰਪੁਰ ਦੀ ਜੰਗ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜੌਹਰ ਦਿਖਾਏ ਨੇ। ਚੌਥੀ ਜੰਗ ਕਰਤਾਰਪੁਰ ਦੀ ਜਲੰਧਰ ਦੇ ਵਿੱਚ। ਇੱਕ ਕਰਤਾਰਪੁਰ ਕਿੱਥੇ ਹੈ? ਪਾਕਿਸਤਾਨ ਦੇ ਵਿੱਚ ਹੈ। ਇੱਕ ਕਰਤਾਰਪੁਰ ਹੈ ਜਲੰਧਰ ਜ਼ਿਲ੍ਹੇ ਦੇ ਵਿੱਚ। ਉੱਥੇ ਇਹ ਚਾਰ ਜੰਗਾਂ ਪਾਤਸ਼ਾਹ ਜੀ ਨੇ ਮੁਗਲਾਂ ਦੇ ਵਿਰੁੱਧ, ਉਸ ਸਮੇਂ ਦਾ ਸ਼ਾਸਕ ਜਿਹੜਾ ਸ਼ਾਹਜਹਾਨ ਸੀ, ਧਿਆਨ ਰੱਖਿਓ, ਉਹਦੇ ਵਿਰੁੱਧ ਇਹ ਚਾਰ ਜੰਗਾਂ ਲੜੀਆਂ ਤੇ ਚਾਰੀ ਜਿੱਤ ਪ੍ਰਾਪਤ ਕੀਤੀ, ਚਾਰੇ। ਕਿਉਂਕਿ ਉਸ ਸਮੇਂ ਜਿਹੜਾ ਮੁਗਲਾਂ ਦਾ ਫਰਮਾਨ ਸੀ ਵੀ ਕੋਈ ਵੀ ਬੰਦਾ ਤਖਤ ਨਹੀਂ ਬਣਾ ਸਕਦਾ, ਕੋਈ ਬੰਦਾ ਕਲੰਗੀ ਨਹੀਂ ਲਗਾ ਸਕਦਾ, ਘੋੜ ਸਵਾਰੀ ਨਹੀਂ ਕਰ ਸਕਦਾ, ਤੀਰ ਅੰਦਾਜ਼ੀ ਨਹੀਂ ਕਰ ਸਕਦਾ, ਸੈਨਾ ਨਹੀਂ ਰੱਖ ਸਕਦਾ, ਸਿਰ ਤੇ ਦਸਤਾਰ ਨਹੀਂ ਸਜਾ ਸਕਦਾ। ਪਰ ਧਿਆਨ ਰੱਖਿਓ, ਪਾਤਸ਼ਾਹ ਜੀ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦ ਹੋਣ ਤੋਂ ਮਗਰੋਂ ਸੋਚ ਲਿਆ ਸੀ ਵੀ ਇਹ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਆ ਮੁਗਲ, ਇਹ ਠੀਕ ਨਹੀਂ ਹੋਣ ਵਾਲੇ। ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਪਾਤਸ਼ਾਹ ਜੀ ਨੇ ਫਿਰ ਸੈਨਾ ਤਿਆਰ ਕੀਤੀ, ਫੌਜ ਤਿਆਰ ਕੀਤੀ, ਜਿਹਦੇ ਵਿੱਚ ਪਾਤਸ਼ਾਹ ਜੀ ਨੇ ਮੰਗ ਕੀਤੀ ਸੰਗਤਾਂ ਤੋਂ ਵੀ ਸਾਨੂੰ ਅੱਜ ਤੋਂ ਆਹ ਭਟਾਵਾਂ ਨਹੀਂ ਚਾਹੀਦੀਆਂ, ਸਾਨੂੰ ਅੱਜ ਤੋਂ ਜਵਾਨੀ ਚਾਹੀਦੀ ਹੈ, ਚੰਗੇ ਸ਼ਾਸਤਰ ਚਾਹੀਦੇ ਨੇ, ਚੰਗੀ ਮਾਇਆ ਚਾਹੀਦੀ ਹੈ, ਹਾਂਜੀ, ਤਾਂ ਕਿ ਜਿਹੜੇ ਇਹਨਾਂ ਨੂੰ ਆਪਾਂ ਫੌਜ ਦੇ ਵਿੱਚ ਭਰਤੀ ਕਰਕੇ ਆਪਾਂ ਜਿਹੜਾ ਮੁਗਲਾਂ ਦੇ ਵਿਰੁੱਧ, ਉਸ ਸਮੇਂ ਦੀ ਹਕੂਮਤ ਦੇ ਵਿਰੁੱਧ ਜਿਹੜਾ ਉਹ ਲੜ ਸਕੀਏ। ਪਾਤਸ਼ਾਹ ਜੀ ਨੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਅੰਮ੍ਰਿਤਸਰ ਵਿਖੇ। ਉਸ ਤੋਂ ਬਾਅਦ ਸੈਨਾ ਤਿਆਰ ਕੀਤੀ। ਫਿਰ ਢਾਡੀ ਪ੍ਰਥਾ ਵੀ ਪਾਤਸ਼ਾਹ ਜੀ ਦੇ ਵੇਲੇ ਚੱਲੀ, ਜਿਹਦੇ ਵਿੱਚ ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ, ਉਹਨਾਂ ਨੇ ਇਹ ਢਾਡੀ ਵਾਰਾਂ ਜਿਹੜੀਆਂ ਗਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਨਾਲ ਸੰਗਤਾਂ ਦੇ ਵਿੱਚ ਵੀਰ ਰਸ ਪ੍ਰਾਪਤ ਹੁੰਦਾ ਹੈ, ਵੀਰ ਰਸ ਪੈਦਾ ਹੁੰਦਾ ਹੈ। ਦੇਖੋ, ਨਾਮ ਰਸ ਹੈ, ਬਾਣੀ ਪੜ੍ਹਦੇ ਹਾਂ ਅਸੀਂ, ਹੈ ਵੀਰ ਰਸ ਬਾਣੀ ਦੇ ਵਿੱਚ ਵੀ ਇਹੋ ਜਿਹੀ ਗੱਲ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਾਂ ਵਚਨ ਪੜ੍ਹਦੇ ਹਾਂ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ। ਇਹ ਵੀਰ ਰਸ ਹੈ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰਾ।
ਪਾਸ।
ਬਾਣੀ ਵਿੱਚ ਵੀ ਵੀਰ ਰਸ ਹੈ, ਪਰ ਇੱਕ ਬਾਹਰੀ ਰੂਪ ਦੇ ਵਿੱਚ ਵੀਰ ਰਸ ਭਰਨ ਵਾਸਤੇ ਪਾਤਸ਼ਾਹ ਜੀ ਨੇ ਵਾਰਾਂ ਦੀ ਸ਼ੁਰੂਆਤ ਕੀਤੀ। ਢਾਡੀ ਵਾਰਾਂ ਉਸ ਤੋਂ ਸ਼ੁਰੂ ਹੋਈਆਂ। 52 ਜਿਹੜੇ ਰਾਜੇ ਸੀ ਮੁਗਲ, ਮਾਫ ਕਰਨਾ, ਪਹਾੜੀ ਰਾਜੇ, ਉਹਨਾਂ ਨੂੰ ਵੀ ਕੈਦ ਦੇ ਵਿੱਚੋਂ ਰਿਹਾ ਕਰਾਇਆ। ਇਹ ਪਹਾੜੀ ਰਾਜੇ ਕਿਹੜੇ ਨੇ? ਜਿਨ੍ਹਾਂ ਨੇ ਬਾਅਦ ਦੇ ਵਿੱਚ ਪੌਂਟਾ ਸਾਹਿਬ ਵਿਖੇ ਭੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾਲ ਲੜਾਈ ਲੜੀ ਤੇ ਕੈਦ ਕੀਤਾ ਗਿਆ ਸ਼ਾਹਜਹਾਂ। ਉਸ ਤੋਂ ਬਾਅਦ ਜਹਾਂਗੀਰ ਨੇ ਕੈਦ ਕੀਤਾ ਤੇ ਪਾਤਸ਼ਾਹ ਜੀ ਗਵਾਲੀਅਰ ਦੇ ਕਿਲੇ ਵਿੱਚ ਕੈਦ ਕੀਤੇ ਗਏ। ਉਸ ਤੋਂ ਬਾਅਦ ਜਦੋਂ ਰਿਹਾ ਕਰਨ ਲੱਗੇ, ਪਾਤਸ਼ਾਹ ਜੀ ਆਪ ਇਕੱਲੇ ਰਿਹਾ ਨਹੀਂ ਹੋਏ। ਦੇਖੋ ਅੰਦਰ ਕਿੰਨੀ ਵੱਡੀ ਮਨੁੱਖਤਾ ਦੀ ਸੇਵਾ ਛੁਪੀ ਹੋਈ ਹੈ। ਕਹਿੰਦੇ ਵੀ ਜਿੰਨੇ ਵੀ ਅੰਦਰ ਕੈਦੀ ਨੇ ਸਾਰਿਆਂ ਨੂੰ ਰਿਹਾ ਕੀਤਾ ਜਾਵੇ, ਫਿਰ ਅਸੀਂ ਇਸ ਕਿਲੇ ਦੇ ਵਿੱਚੋਂ ਰਿਹਾ ਹੋਵਾਂਗੇ। ਫਿਰ ਸਾਈਂ ਮੀਆਂ ਮੀਰ ਦੀ ਮਦਦ ਦੇ ਨਾਲ, ਕੁਝ ਗੁਰਸਿੱਖਾਂ ਦੇ ਹੋਰ ਮਦਦ ਦੇ ਨਾਲ ਫਿਰ ਇਹ ਸਾਰੇ ਜਿਹੜੇ 52 ਦੇ ਰਾਜੇ ਸੀ, ਜਿਹੜੇ ਪਹਾੜੀ ਰਾਜੇ, ਇਹ ਪਾਤਸ਼ਾਹ ਜੀ ਦੇ ਨਾਲ ਹੀ ਰਿਹਾ ਕੀਤੇ ਗਏ। ਬੰਦੀ ਛੋੜ ਦਾਤਾ ਕਿਹਾ ਗਿਆ ਫਿਰ ਬਾਅਦ ਵਿੱਚ।
ਇਸੇ ਤਰ੍ਹਾਂ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਦੀਆਂ ਉਪਾਧੀਆਂ ਮਿਲੀਆਂ ਨੇ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਜੇ ਅਸੀਂ ਬਾਣੀ ਦੀ ਗੱਲ ਕਰੀਏ, ਉਹਨਾਂ ਦੀ ਬਾਣੀ ਆਪਣੀ ਰਚੀ ਹੋਈ ਨਹੀਂ ਹੈ, ਪਰ ਬਾਣੀ ਦਾ ਸਤਿਕਾਰ ਇੰਨਾ ਕੀਤਾ ਤੇ ਬਾਣੀ ਦੀ ਸੰਭਾਲ ਕੀਤੀ ਉਸ ਸਮੇਂ ਦੇ ਵਿੱਚ। ਇਸੇ ਤਰ੍ਹਾਂ ਉਸ ਪਾਤਸ਼ਾਹ ਜੀ ਦਾ ਆਪਾਂ ਜਿਹੜਾ ਇਹ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਆਪ ਸੰਗਤਾਂ ਦੇ ਇਹ ਨਗਰ ਦੇ ਵਿੱਚ ਪਾਤਸ਼ਾਹ ਜੀ ਨੇ ਚਰਨ ਪਾਏ ਨੇ ਤੇ ਸਾਨੂੰ ਤਾਂ ਵੈਸੇ ਸਾਰੇ ਨਗਰ ਨੂੰ ਆ ਜਾਣਾ ਚਾਹੀਦਾ। ਜਿੰਨੀ ਕੁ ਸੰਗਤ ਤੁਹਾਡੀ ਬੈਠੀ ਹੈ, ਇੱਥੋਂ ਪਤਾ ਲੱਗਦਾ ਵੀ ਇੰਨੀ ਤਾਂ ਭੋਗ ਜੇਤੀ ਹੋ ਜਾਂਦੀ ਹੈ। ਆਮ ਕਿਸੇ ਆਮ ਬੰਦੇ ਦੇ ਭੋਗ ਪਿਆ ਹੋਵੇ ਨਾ, ਇੰਨੀ ਕੁ ਸੰਗਤ ਉੱਥੇ ਹੁੰਦੀ ਹੈ। ਪਰ ਪਾਤਸ਼ਾਹ ਜੀ ਹੋਣ, ਉਹਨਾਂ ਦਾ ਇਹ ਚਰਨ ਸਥਾਨ ਹੋਵੇ ਤੇ ਸੰਗਤਾਂ ਪਹੁੰਚਣ ਨਾ, ਫਿਰ ਮਨ ਦੇ ਵਿੱਚ ਕਈ ਵਾਰ ਇਸ ਤਰ੍ਹਾਂ ਦੀ ਗੱਲਾਂ ਆਉਂਦੀਆਂ ਨੇ ਵੀ ਸਾਡਾ ਪਿਆਰ ਆ ਜਿਹੜਾ ਗੁਰੂ ਦੇ ਨਾਲ ਬਹੁਤਾ ਨਹੀਂ ਹੈ, ਬਹੁਤਾ ਨਹੀਂ ਹੈ। ਜਿਨ੍ਹਾਂ ਦਾ ਪਿਆਰ ਆ ਪਹੁੰਚੇ ਨਹੀਂ, ਇਹੋ ਜਿਹੀ ਗੱਲ ਨਹੀਂ ਹੈ। ਸੇਵਾ ਕਰਦੇ ਨੇ 3 ਦਿਨਾਂ ਤੋਂ ਆਪ ਸੰਗਤਾਂ ਬੈਠੀਆਂ। ਸੋ ਇਹਨਾਂ ਦੇ ਸਦਕਾ ਹੀ ਇਹ ਸਰਦਾਰੀ ਕਾਇਮ ਸੀ, ਧਿਆਨ ਰੱਖਿਓ। ਨਹੀਂ ਅੱਜ ਸਾਨੂੰ ਮੁਗਲ ਬਣਾ ਦੇਣਾ ਸੀ ਸਾਰਿਆਂ ਨੇ, ਸਿਰ ਤੇ ਸਾਡੇ ਟੋਪੀਆਂ ਆਉਣੀਆਂ ਸੀ, ਆ ਚੁੰਨੀਆਂ ਤੇ ਦਸਤਾਰਾਂ ਸਾਡੇ ਕੋਲ ਨਹੀਂ ਹੋਣੀਆਂ ਸੀ। ਸੋ ਇਹੋ ਜਿਹੇ ਗੁਰੂ ਸਾਹਿਬਾਨਾਂ ਦਾ ਅਸੀਂ ਜਿਹੜਾ ਨਾ ਉਹ ਕੀਤੇ ਉਪਕਾਰ ਭੁੱਲਿਆ ਨਾ ਕਰੀਏ। ਬਹੁਤ ਵੱਡੇ ਉਪਕਾਰ ਨੇ ਪਾਤਸ਼ਾਹ ਜੀ ਦੇ। ਸੋ ਸਮਾਂ ਨਹੀਂ ਹੈ।